ਪਿੰਡ ਗੇਰਾ ਵਿੱਚ ਛੱਪੜ ਅਤੇ ਹੱਡੋ ਰੂੜੀ ਅੱਡਿਆਂ ਨਾਲ ਸੰਬੰਧਿਤ ਪੰਚਾਇਤੀ ਜ਼ਮੀਨ ਦੀ ਅੱਜ ਸਰਕਾਰੀ ਤੌਰ ਤੇ ਨਿਸ਼ਾਨਦੇਹੀ ਕੀਤੀ ਗਈ। ਨਿਸ਼ਾਨਦੇਹੀ ਦੌਰਾਨ ਗਰਦਾਵਰ ਸਾਹਿਬ, ਪਟਵਾਰੀ ਸਾਹਿਬ ਅਤੇ ਡਰੋਨ ਟੀਮ ਮੌਕੇ ਤੇ ਪਹੁੰਚੀ। ਇਹ ਨਿਸ਼ਾਨਦੇਹੀ ਪਿਛਲੇ ਤਿੰਨ ਚਾਰ ਵਾਰ ਕਿਸੇ ਨਾ ਕਿਸੇ ਕਾਰਨ ਰੱਦ ਹੋ ਜਾਂਦੀ ਸੀ, ਪਰ ਇਸ ਵਾਰ ਪ੍ਰਸ਼ਾਸਨ ਵੱਲੋਂ ਕਾਰਵਾਈ ਮੁਕੰਮਲ। ਦਰਿਆ ਵੱਲੋਂ ਕਰੀਬ ਸਤਾਈ ਫੁੱਟ ਨੌਂ ਇੰਚ ਜ਼ਮੀਨ ਤੇ ਕਬਜ਼ਾ ਦਰਜ ਕੀਤਾ ਗਿਆ। ਦੱਖਣ ਪਾਸੇ ਲਗਭਗ ਇਕੱਤੀ ਫੁੱਟ ਦਸ ਇੰਚ ਜ਼ਮੀਨ ਕਬਜ਼ੇ ਹੇਠ ਪਾਈ ਗਈ। ਕੁਝ ਥਾਵਾਂ ਤੇ ਚਾਰ ਕਰਮ ਦੇ ਰਸਤੇ ਵਿੱਚੋਂ ਵੀ ਜਗ੍ਹਾ ਘੇਰੀ ਹੋਈ ਦੱਸੀ ਗਈ। ਪੰਚਾਇਤ ਦੀ ਜ਼ਮੀਨ ਤੇ ਬਣੀਆਂ ਸ਼ੈੱਡਾਂ ਅਤੇ ਰਸਤੇ ਵਿੱਚ ਆ ਰਹੀਆਂ ਰੁਕਾਵਟਾਂ ਵੀ ਨਜਾਇਜ਼ ਕਬਜ਼ੇ ਵਜੋਂ ਦਰਜ ਕੀਤੀਆਂ ਗਈਆਂ। ਸਰਪੰਚ ਵੱਲੋਂ ਕਿਹਾ ਗਿਆ ਕਿ ਨਿਸ਼ਾਨਦੇਹੀ ਪੂਰੀ ਤਰ੍ਹਾਂ ਕਾਨੂੰਨੀ ਪ੍ਰਕਿਰਿਆ ਅਨੁਸਾਰ ਕੀਤੀ ਗਈ। ਪੰਚਾਇਤ ਦੀ ਜ਼ਮੀਨ ਤੇ ਬਣੀਆਂ ਸ਼ੈੱਡਾਂ ਅਤੇ ਰਸਤੇ ਵਿੱਚ ਆ ਰਹੀਆਂ ਰੁਕਾਵਟਾਂ ਵੀ ਨਜਾਇਜ਼ ਕਬਜ਼ੇ ਵਜੋਂ ਦਰਜ ਕੀਤੀਆਂ ਗਈਆਂ। ਸਰਪੰਚ ਵੱਲੋਂ ਕਿਹਾ ਗਿਆ ਕਿ ਨਿਸ਼ਾਨਦੇਹੀ ਪੂਰੀ ਤਰ੍ਹਾਂ ਕਾਨੂੰਨੀ ਪ੍ਰਕਿਰਿਆ ਅਨੁਸਾਰ ਕੀਤੀ ਗਈ ਅਤੇ ਕਿਸੇ ਵੀ ਵਿਅਕਤੀ ਦੀ ਖੜ੍ਹੀ ਫਸਲ ਨੂੰ ਨੁਕਸਾਨ ਨਹੀਂ ਪਹੁੰਚਾਇਆ ਗਿਆ। ਮਾਲ ਮਹਿਕਮੇ ਤੋਂ ਪੂਰੀ ਜਾਣਕਾਰੀ ਲੈ ਕੇ ਹੀ ਹੱਦਬੰਦੀ ਕੀਤੀ ਗਈ। ਇਸ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਡੀਸੀ ਸਾਹਿਬ, ਐਸਡੀਐਮ ਮੁਕੇਰੀਆਂ, ਗਰਦਾਵਰ ਸਾਹਿਬ ਤਲਵਾੜਾ ਅਤੇ ਸਮੂਹ ਮਾਲ ਵਿਭਾਗ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੇ ਯਤਨਾਂ ਨਾਲ ਲੰਮੇ ਸਮੇਂ ਤੋਂ ਲਟਕ ਰਹੀ ਨਿਸ਼ਾਨਦੇਹੀ ਦੀ ਕਾਰਵਾਈ ਅੱਜ ਸਫਲਤਾਪੂਰਵਕ ਪੂਰੀ ਹੋਈ।
ਪੁਆਇੰਟ ਤੋਂ
ਬਿਆਸੀ ਫੁੱਟ ਦਸ ਇੰਚ।
ਦਸ ਇੰਚ ਉਹ ਕਿਉਂਕਿ ਪਾਣੀ ਹੈ ਉੱਥੇ।
ਮੈਂ ਸਮਝ ਗਿਆ। ਰਸ
ਇਹਦੇ ਇਹਦੇ ਵਿੱਚ ਹੀ ਰਸਤਾ ਹੈ ਚਾਰ ਇੰਚ, ਚਾਰ ਫੁੱਟ, ਚਾਰ ਕਰਮ ਦਾ।
ਰਸਤੇ ਤੋਂ
ਇਹਦੇ ਵਿੱਚ ਇੱਥੋਂ ਇੱਥੋਂ ਚਾਰ ਕਰਮ ਰਸਤਾ ਹੈ ਜੀ।
ਰਸਤਾ।
ਹਾਂਜੀ ਹਾਂਜੀ।
ਮੈਂ ਗੁਰਦੀਪ ਸਿੰਘ, ਸਰਪੰਚ ਗੇਰਾ। ਪਿੰਡ ਦੇ ਦੋ ਤਿੰਨ ਛੱਪੜ ਤੇ ਹੱਡੋ ਰੂੜੀ ਟੱਟੀਆਂ ਦੀ ਜਗ੍ਹਾ ਦੀ ਨਿਸ਼ਾਨਦੇਹੀ ਰੱਖੀ ਸੀ, ਜਿਹਦੇ ਵਿੱਚ ਅੱਜ ਗਰਦਾਵਰ ਸਾਹਿਬ, ਪਟਵਾਰੀ ਸਾਹਿਬ ਤੇ ਡਰੋਨ ਵਾਲੇ ਆਏ ਸੀ ਨਿਸ਼ਾਨਦੇਹੀ ਕਰਨ। ਜਦੋਂ ਆਪਾਂ ਮਸੀ- ਮਸਤੀਲ ਦੇ ਪੱਥਰ ਤੋਂ ਭਜਨ ਸਿੰਘ ਪੁੱਤਰ ਬੌਂਸੀ ਲਾਲ ਵਗੈਰਾ ਦੇ ਜਿਹੜੀ ਮੋਟਰ ਆ ਕੇ ਮਸਤੀਲ ਹੈ, ਜਦੋਂ ਮਹਿਕਮੇ ਨੇ ਉੱਥੋਂ ਕਰਮਾਂ ਮਾਰੀਆਂ ਤੇ ਸਤਾਈ ਕਰਮਾਂ ਭਜਨ ਸਿੰਘ ਪੁੱਤਰ ਬੰਸੀ ਲਾਲ ਵਗੈਰਾ ਦੀਆਂ, ਉਹ ਤੋਂ ਅੱਗੇ ਸਤਾਈਆਂ ਕਰਮਾਂ ਤੋਂ ਚਾਰ ਕਰਮ ਦਾ ਰਸਤਾ ਤੇ ਬਾਕੀ ਵੀ ਜਗ੍ਹਾ ਜਿਹੜੀ ਸੀ, ਇਸ ਵੇਲੇ ਮੌਕੇ ਦੇ ਹਿਸਾਬ ਨਾਲ ਚਾਰ ਕਰਮ ਦਾ ਰਸਤਾ ਵੀ ਤੇ ਚਾਰ ਕਰਮ ਦੇ ਰਸਤੇ ਜੋ ਪੰਜ ਸੱਤ ਕਰਮਾਂ ਜਿਹੜੀਆਂ ਹੈਗੀਆਂ ਉਹ ਨਜਾਇਜ਼ ਹੈ।
ਹਾਂਜੀ। ਹਾਂ ਹਾਂ। ਆ ਗਿਆ। ਹੂੰ। ਆ ਕੋਲ ਇੱਥੇ। ਹੈਂ? ਆ ਗਿਆ ਜੀ।
ਉਸ ਤੋਂ ਬਾਅਦ ਵਿੱਚ ਅੰਦਰਲੇ ਪਾਸੇ ਆਪਾਂ ਆ ਗਏ ਆ। ਜਿਹੜਾ ਚਾਰ ਕਰਮ ਦਾ ਰਸਤਾ ਹੁੰਦਾ, ਉਹ ਇਹਨਾਂ ਦੇ ਮਕਾਨ ਦੀ ਸ਼ੈੱਡ ਦੇ ਗੱਭਿਆਂ ਦੀ ਹੁੰਦਾ।
ਹੁਣ ਥਲਕੇ ਪਾਸੇ ਆਏ ਸੀ, ਛੱਪ- ਜਿੱਥੇ ਆਪਣਾ ਬਰਾਨੀ ਹੈ, ਨੌਂ ਛੇ ਕਨਾਲਾਂ ਨੌਂ ਮਰਲੇ, ਦੋ ਕਨਾਲਾਂ ਦੋ ਮਰਲੇ ਛੱਪੜ ਹੈ, ਕਬਰਾਂ ਦੀ ਹੈ ਸੱਤ ਕਨਾਲਾਂ ਤੋਂ ਵੱਧ। ਉਸ ਜਗ੍ਹਾ ਤੇ ਆਪਾਂ ਆਏ ਸੀ, ਉੱਥੇ ਵੀ ਦਰਿਆ ਵਾਲੇ ਪਾਸਿਓਂ ਸਤਾਈ ਫੁੱਟ ਨੌਂ ਇੰਚ ਜਿਹੜੀ ਜਗ੍ਹਾ ਹੈ, ਉਹ ਭਜਨ ਸਿੰਘ ਪੁੱਤਰ ਬੰਸੀ ਲਾਲ ਵਗੈਰਾ ਦੇ, ਜਿੱਥੇ ਇਹਨਾਂ ਨੇ ਨਜਾਇਜ਼ ਕਬਜ਼ਾ ਕਰਕੇ ਕਣਕ ਬੀਜੀ ਦੀ ਹੈ। ਤੇ ਦੱਖਣ ਵਾਲੇ ਪਾਸੇ, ਉਸ ਪਾਸੇ ਇਹਨਾਂ ਨੇ ਇਕੱਤੀ ਫੁੱਟ ਤੇ ਦਸ ਇੰਚ ਇਹਨਾਂ ਦੇ ਵਿੱਚ ਜਾਂਦੇ ਆ। ਉਹਦੀ ਜਿਹੜੀ ਸੈਂਟਰ ਵਾਲੀ ਲੰਬਾਈ ਹੈ, ਉਹ ਵੀ ਮੇਰਾ ਖਿਆਲ ਹੈ ਕਿੱਥੇ ਕਿ ਡਰੋਨ ਵਾਲੇ ਕਾਫੀ ਹੈ। ਤੇ ਇਹ ਇਸ ਜਗ੍ਹਾ ਜਿਹੜੀ ਪੰਚਾਇਤ ਦੀ ਜਗ੍ਹਾ ਆ, ਇੱਕ ਤੇ ਇਹਨਾਂ ਦੀਆਂ ਸ਼ੈੱਡਾਂ ਬਣੀਆਂ ਵਿੱਚ, ਰਸਤੇ ਦੇ ਵਿੱਚ ਸ਼ੈੱਡਾਂ ਬਣਾਈਆਂ, ਉਹ ਨਜਾਇਜ਼ ਕਬਜ਼ਾ ਸਾਰਾ ਹੀ, ਉਹ ਵੀ ਕਾਫੀ ਜਗ੍ਹਾ ਹੈ। ਤੇ ਦੂਸਰੀ ਆਹ ਤੁਹਾਨੂੰ ਦੱਸ ਦਿੱਤੀ ਹੈ ਵੀ ਸ- ਸਤਾਈ ਫੁੱਟ ਉਹ ਹੈ ਨੌਂ ਇੰਚ ਤੇ ਇਕੱਤੀ ਫੁੱਟ ਦਸ ਇੰਚ ਹੈ। ਜਿਹੜੀਆਂ ਆਹ ਰਸਤੇ ਦੀਆਂ ਚਾਰ ਕਰਮਾਂ ਲੱਗੀਆਂ, ਇਸ ਪਾਸਿਓਂ ਆਪਾਂ ਤਕਰੀਬਨ ਭਜਨ ਸਿੰਘ ਪੁੱਤਰ ਵਗੈਰਾ ਬੰਸੀ ਲਾਲ ਦੇ, ਇਹ ਸਾਡੀ ਪੂਰੀ ਹੈ। ਜਿਹੜੀ ਥਲਕੇ ਪਾਸੇ ਨੂੰ ਹੈ।
ਪੂਰੀ ਹੈ, ਪੂਰੀ ਕਿੱਥੇ ਆ? ਮੈਂ ਮੈਂ ਜਾਣਾ ਛੱਪੜ ਵਿੱਚ।
ਨਹੀਂ ਨਹੀਂ ਨਹੀਂ, ਮੈਂ ਕਿਹਾ ਵੀ ਇਸ ਇਸ ਪਾਸਿਓਂ ਇਹ ਡੇਢ, ਸੁਣੋ ਜੀ, ਇਸ ਪਾਸਿਓਂ ਸਿਰਫ ਡੇ- ਡੇਢ ਕਰਮਾਂ ਤੋਂ ਇਹ ਇਹ ਜਿਹੜਾ ਇਹ ਭਜਨ ਸਿੰਘ ਇੱਧਰ ਨੂੰ ਆਉਂਦੇ ਆ ਲਹਿੰਦੇ ਪਾਸੇ ਨੂੰ, ਆਹ ਬੁਰਜੀ ਲੱਗੀ ਹੈ ਇਸ ਵੱਟ ਤੋਂ, ਆ ਆਹ ਵੱਟ ਤੋਂ ਡੇ- ਡੇਢ ਕਰਮਾ ਇਹ ਹੈ ਜੀ।
ਇਸ ਪਾਸੇ ਮੈਂ ਦੋ ਕਰਮਾਂ ਵਿੱਚ ਆ ਗਿਆ। ਉਸ ਕਰਮਾਂ ਮੈਂ ਉਸ ਉਸ ਪਾਸੇ ਵੀ ਦੋ ਕਰਮਾਂ ਵਿੱਚ ਆ ਗਿਆ ਛੱਪੜ 'ਚ ਮੈਂ। ਦੋ ਕਰਮਾਂ ਦੋ ਕਰਮਾਂ ਮੈਂ ਵਿੱਚ ਛੱਪੜ 'ਚ ਜਾਣਾ, ਦੋ ਮੈਂ ਉਧਰੋਂ ਵਿੱਚ ਜਾਣਾ।
ਇੱਧਰ ਇੱਧਰ ਨੂੰ ਹੋਇਓ, ਇੱਧਰ ਇੱਧਰ ਪਰੇ ਹੋਇਓ। ਤੇ ਇੱਥੋਂ ਵੱਟ ਸਹੀ ਜਾ ਰਹੀ ਹੈ। ਅਗਲੇ ਪਾਸੇ ਜਿੱਥੇ ਵੀ ਸਾਡਾ ਨਿਸ਼ਾਨ ਲੱਗਾ, ਉਸ ਪਾਸੇ ਜਿ- ਜਿੰਨੀ ਵੀ ਜਗ੍ਹਾ ਭਜਨ, ਮੈਂ ਕਿਹਾ ਜਿੰਨੀ, ਮੈਂ ਕਿਹਾ ਜਿਹੜਾ ਨਿਸ਼ਾਨ ਲੱਗਾ ਉੱਥੇ ਬੰਦਾ ਖੜਾ ਕਰਨਾ ਨਾ।
ਬਿਲਕੁਲ ਝੂਠ ਬੋਲਦੇ ਪਏ ਆ, ਸਹੀ ਹੈ ਨਹੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ ਹਾਂ, ਉੱਥੇ ਖੜਾ ਕਰਦੇ। ਸਾਰੀ ਵੱਟ ਵਿੱਚ ਆ, ਸਾਰੀ ਵੱਟ ਤੋਂ ਮੈਂ ਬਾਹਰ ਹੈ, ਸਾਰੀ ਵੱਟ ਤੋਂ ਮੈਂ ਬਾਹਰ ਹੈ।
ਜਿੰਨੀ ਵੀ ਜਗ੍ਹਾ ਕੋਈ ਦੋ ਮਰਲੇ ਹੋਵੇ, ਪੰਜ ਮਰਲੇ ਹੋਵੇ, ਦਸ ਮਰਲੇ ਹੋਵੇ, ਉਹ ਪੰਚਾਇਤ ਛੱਡਣ ਨੂੰ ਤਿਆਰ ਹੈ।
ਮੈਂ ਇਹਦੇ ਵਿੱਚ ਹੈ, ਛੱਪੜ ਵਿੱਚ ਹੈ।
ਮੈਂ ਕਿਹਾ ਉਹੀ ਕਿਹਾ, ਜਿਹੜੀ ਤੁਹਾ- ਜਿਹੜੀ ਤੁਹਾਡੀ ਵਧੀ ਦੀ ਹੈ, ਅਸੀਂ ਪੰਚਾਇਤ ਛੱਡਣ ਨੂੰ ਤਿਆਰ ਆ।
ਹਾਂ,
ਉਹ ਦੋ ਮਰਲੇ ਹੋਵੇ, ਪੰਜ ਮਰਲੇ ਹੋਵੇ, ਦਸ ਮਰਲੇ, ਬਸ।
ਉਹ ਅਸੀਂ ਵੀ ਛੱਡੂ ਤਿਆਰ ਆ। ਅਸੀਂ ਉਹ ਪਿਓ ਵਾਲੀ ਲੈਣੀ ਆ, ਅਸੀਂ ਨਹੀਂ ਲੈਣੀ।
ਹਾਂ ਬਸ
ਅਸੀਂ ਪੰਚਾਇਤ ਦੀ ਨਹੀਂ ਲੈਣੀ, ਅਸੀਂ ਆਪਣੇ ਬਾਪ ਵਾਲੀ ਲੈਣੀ ਹੈ।
ਆ ਬਸ ਠੀਕ ਹੈ ਜੀ।
ਪਰ ਮੈਂ ਇਹ ਮੈਨੂੰ ਪਹਿਲਾਂ ਹੀ ਪਤਾ ਹੈ ਵੀ ਮੈਨੂੰ ਦੋ ਕਰਮਾਂ ਵਿੱਚ ਮੈਂ ਵੜਦਾ ਹਾਂ, ਪਰ ਮੈਂ ਹੁਣ ਕਹਿ ਛੱਡ ਪਰ ਚੱਲਦਾ ਚਲੀ ਜਾਂਦੇ ਹੁਣ।
ਅਸੀਂ ਪੰਦਰਾਂ ਪੰਦਰਾਂ ਫੁੱਟ
ਆਹ ਚੱਕਰ ਹੈ।
ਚਲੋ ਹੁਣ ਨਹੀਂ, ਬੰਦ ਕਰੋ।
ਇੱਧਰ ਵੀ ਹੈਗਾ ਹੈ, ਪੰਦਰਾਂ ਫੁੱਟ ਇਹ ਵੀ ਹੋ ਜਾਣਾ ਤੁਹਾਡਾ।
ਹਾਂ,
ਪੰਦਰਾਂ ਫੁੱਟ ਆਂਦੇ ਵੀ ਹੈ ਤੁਸੀਂ,
ਗਿਆਰਾਂ ਗਿਆਰਾਂ
ਆਨੇ ਆਨੇ।
ਕੋਈ ਗੱਲ ਤਾਂ ਵੀ ਆ।
ਫੁੱਟ, ਗਿਆਰਾਂ ਫੁੱਟ ਹੈਗੀ ਹੈ।
ਇੱਕ ਵਜੇ ਗਈ, ਇੱਕ ਵਜੇ ਗਈ, ਗਈ ਗਈ।
ਚਲੋ ਚਲੋ ਚਲੋ।
ਜੀ, ਅੱਜ ਨਿਸ਼ਾਨਦੇਹੀ ਹੋਈ ਹੈ, ਸੁੱਖ ਸ਼ਾਂਤੀ ਨਾਲ ਹੋਈ, ਮਤਲਬ ਧੰਨਵਾਦ ਕਰਨਾ ਚਾਹੁੰਦਾ।
ਦੇਖੋ, ਅੱਜ ਨਿਸ਼ਾਨਦੇਹੀ ਜਿਹੜੀ ਹੋਈ ਹੈ ਸਾਡੇ ਪਿੰਡ ਗੇਰੇ ਵਿਖੇ ਪੰਚਾਇਤ ਵੱਲੋਂ ਕਰਵਾਈ ਗਈ ਹੈ, ਸਰਪੰਚ ਗੁਰਦੀਪ ਸਿੰਘ ਗੇਰਾ। ਉਹ ਨਿਸ਼ਾਨਦੇਹੀ ਚਾਰ ਪੰਜ ਵਾਰ ਕੈਂਸਲ ਹੋਈ ਅੱਗੇ। ਉਹ ਹਲਕਾ ਇੰਚਾਰਜ ਮੁਲਤਾਨੀ ਵੱਲੋਂ ਕਰਾਈ ਜਾਂਦੀ ਸੀਗੀ, ਕਿਉਂ ਇਹਨਾਂ ਦੇ ਪਾਰਟੀ ਦੇ ਉਹ ਵੋਟਰ ਸਪੋਰਟਰ ਹੈ। ਉਹਨਾਂ ਨੇ ਜ਼ਮੀਨ ਜਿਹੜੀ ਅੱਜ ਨਿਸ਼ਾਨਦੇਹੀ ਹੋਈ ਹੈ, ਕੋਈ ਸਾਢੇ ਤਿੰਨ ਚਾਰ ਗੰਜ ਜ਼ਮੀਨ ਨਿਕਲੀ ਹੈ ਨਾ ਹੇਠੋਂ। ਰਸਤਾ ਵੀ ਦੇ ਲਿਆ, ਸਾਈਡ ਅੱਧੀ ਆਉਂਦੀ ਉਹਨਾਂ ਦੀ, ਚੜ੍ਹਦੇ ਪਾਸੇ ਵੀ ਤਿੰਨ ਚਾਰ ਗ੍ਰਾਮ ਜ਼ਮੀਨ ਆਈ ਹੈ। ਤਾਂ ਮੈਂ ਡੀਸੀ ਸਾਹਿਬ ਦਾ, ਵਿਸ਼ੇਸ਼ ਤੌਰ ਤੇ ਐਸਐਸਪੀ ਸਾਹਿਬ ਦਾ, ਮੈਡਮ ਐਸਡੀ ਮੁਕੇਰੀਆਂ, ਮੈਡਮ ਮੌਜੂਦ ਕੌਰ, ਨਾਇਬ ਤਲਵਾੜਾ, ਸਾਰਾ ਡ- ਸਮੁੱਚਾ ਮਾਲ ਮਹਿਕਮਾ, ਜਿਨ੍ਹਾਂ ਨੇ ਇੱਕ ਇੰਨੇ ਸਰਕਾਰੀ ਦੀਵਾਰ ਹੋਣ ਦੇ ਬਾਵਜੂਦ ਵੀ ਮੁਲਤਾਨੀ ਦੇ ਨਿਸ਼ਾਨਦੇਹੀ ਕੀਤੀ ਹੈ, ਤੋਂ ਪਿੰਡ 'ਚ ਵੀ ਸ਼ਾਂਤੀ ਹੋ ਗਈ। ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਜ਼ਮੀਨ ਨਜਾਇਜ਼ ਮੱਲੀ ਹੋਈ ਸੀ, ਤਾਂ ਹੀ ਉਹ ਨਿਸ਼ਾਨਦੇਹੀ ਵਾਰ-ਵਾਰ ਇਹ ਕੈਂਸਲ ਕਰਾਉਂਦੇ ਸੀ। ਹੁਣ ਇਹ ਪੰਚਾਇਤ ਨੇ ਦੇਖਣਾ, ਉਹਦਾ ਸਟੇਡੀਅਮ ਬਣਾਉਣਾ, ਛੱਪੜ ਤਾਂ ਹੈ ਹੀ ਹੈ, ਉਹ ਤਾਂ ਰਹੇਗਾ, ਛੱਪੜ ਤਾਂ ਬਣਾਉਣਾ ਬਣਾਉਣਾ ਆਪਾਂ। ਜੋ ਪਿੰਡ ਦੇ ਸਲਾਹ ਪੰਚਾਇਤ ਨੇ ਮਤਾ ਪਾਏ ਆ, ਜੋ ਕਰਨਗੇ ਉਹ ਸਾਰਾ ਪਿੰਡ ਪੰਚਾਇਤ ਨੂੰ ਸਪੋਰਟ ਕਰੇਗਾ। ਮੈਂ ਦੁਬਾਰਾ ਫਿਰ ਸਮਾਰੇ ਸਮੁੱਚੇ ਮਾਲ ਮਹਿਕਮੇ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਿਲਕੁਲ ਜੁਰਤ ਦਿਖਾਉਂਦੇ ਹੋਏ ਦਲੇਰੀ ਨਾਲ ਪੰਚਾਇਤ ਦਾ ਸਾਥ ਦੇ ਕੇ, ਪਿੰਡ ਦਾ ਸਾਥ ਦੇ ਕੇ ਨਿਸ਼ਾਨਦੇਹੀ ਕੀਤੀ ਹੈ ਤੇ ਨਜਾਇਜ਼ ਕਬਜ਼ਾ ਜਿਹੜਾ ਪੰਜਾਹ ਸਾਲ ਤੋਂ ਸੀਗਾ ਕੀਤੇ ਆ, ਉਹਨੂੰ ਪੰਚਾਇਤ ਦੇ ਹਵਾਲੇ ਕੀਤਾ। ਹੁਣ ਇਹ ਨਕਲ ਲੈ ਕੇ ਇਹਦਾ ਦਖਲ ਵੀ ਆਪਾਂ ਲਵਾਂਗੇ ਪੰਚਾਇਤ ਦੇ ਨਾਲ, ਠੀਕ ਹੈ।